ਮੈਂ ਉਸ ਤੋਂ ਬਲਿਹਾਰੇ ਜਾਵਾਂ, ਹੋ ਤੇਰਾ ਜਿਸ ਕਲਬੂਤ ਬਣਾਇਆ, ਹੋ ਪੰਜ ਤੱਤ ਇਕੱਠੇ ਕਰਕੇ ਜਿਸਨੇ ਰੂਹ ਵਿੱਚ ਆਪ ਬਿਠਾਇਆ, ਤੇ ਕਿਸੇ ਚੀਜ਼ ਦੀ ਕਸਰ ਨਾ ਛੱਡੀ, ਉਹਨੇ ਹਰ ਰੰਗ ਐਸਾ ਲਾਇਆ। ਉਹ ਕਾਦਰ ਦੀ ਕੁਦਰਤ ਦਾ ਯਮਲਾ। ਉਹ ਬਾਬਾ ਭੇਦ ਕਿਸੇ ਨਹੀਂ ਪਾਇਆ। ਸੋਹਣਾ ਪਰਨਾ ਬਾਈ ਬੰਨ੍ਹ ਕੇ ਰੱਖਦਾ, ਸੋਹਣਾ ਪਰਨਾ
ਬਾਈ ਬੰਨ੍ਹ ਕੇ ਰੱਖਦਾ।
ਆਓ ਸੋਹਣਾ ਪਰਨਾ ਬੰਨ੍ਹ ਕੇ ਰੱਖਦਾ, ਮੋਢੇ ਰੱਖਦਾ ਲੋਈ।
ਸੋਹਣਾ ਪਰਨਾ ਬੰਨ੍ਹ ਕੇ ਰੱਖਦਾ, ਮੋਢੇ ਰੱਖਦਾ ਲੋਈ।
ਆਓ ਸੋਹਣਾ ਪਰਨਾ ਬੰਨ੍ਹ ਕੇ ਰੱਖਦਾ, ਮੋਢੇ ਰੱਖਦਾ ਲੋਈ।
ਸੋਹਣਾ ਪਰਨਾ ਬੰਨ੍ਹ ਕੇ ਰੱਖਦਾ, ਮੋਢੇ ਰੱਖਦਾ ਲੋਈ।
ਰਾਜਾ ਹਰ ਕੋਈ ਬਣਦਾ, ਉਹ ਰਾਜਾ ਹਰ ਕੋਈ ਬਣਦਾ, ਓ ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ,
ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ। ਨਹੀਂ ਰੀਸਾਂ ਬਾਈ, ਨਹੀਂ ਰੀਸਾਂ, ਕਿਆ ਬਾਤ ਹੈ। ਮਲਕੀਤ ਸਿੰਘ। ਆ ਕੋਠੀਆਂ ਕਾਰਾਂ ਬਾਈ ਹਰ ਕੋਈ ਮੰਗਦਾ, ਕੋਠੀਆਂ ਕਾਰਾਂ ਬਾਈ ਹਰ ਕੋਈ ਮੰਗਦਾ, ਕੋਠੀਆਂ ਕਾਰਾਂ ਹਰ ਕੋਈ ਮੰਗਦਾ, ਕੋਠੀਆਂ ਕਾਰਾਂ ਕੋਠੀਆਂ ਕਾਰਾਂ ਹਰ ਕੋਈ ਮੰਗਦਾ,
ਹਰ ਕੋਈ ਮੰਗਦਾ। ਹਰ ਕੋਈ ਮੰਗਦਾ। ਕੋਠੀਆਂ ਕਾਰਾਂ ਹਰ ਕੋਈ ਮੰਗਦਾ।
ਤੇ ਰੱਬ ਨੂੰ ਮੰਗੇ ਕੋਈ ਕੋਈ। ਕੋਠੀਆਂ ਕਾਰਾਂ ਰੱਬ ਨੂੰ ਮੰਗੇ ਕੋਈ ਕੋਈ।
ਹਰ ਕੋਈ ਮੰਗਦਾ।
ਰਾਜਾ ਹਰ ਕੋਈ ਬਣਦਾ। ਬੋਲੋ।
ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ।
ਜਿਉਂਦੇ ਰਹੋ।
ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ। ਜੈ ਹੋ। हमला अचानक हुआ। ਹਾਏ ਹਾਏ ਹਾਏ।
ਓ ਮਜਬੂਰੀ ਵਿੱਚ ਹਰ ਕੋਈ ਨੱਚਦਾ।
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 ਦੇਖੋ, ਸਾਰੀ ਦੁਨੀਆ ਨੱਚ ਰਹੀ ਹੈ ਕਿਸੇ ਨਾ ਕਿਸੇ ਚੱਕਰ ਦੇ ਵਿੱਚ। ਕੋਈ ਹਸਪੀਟਲਾਂ ਦੇ ਚੱਕਰ 'ਚ ਨੱਚ ਰਿਹਾ ਹੈ, ਕੋਈ ਕੋਰਟ ਕਚਹਿਰੀਆਂ ਦੇ ਚੱਕਰ 'ਚ ਨੱਚ ਰਿਹਾ ਹੈ, ਤੇ ਕੋਈ ਘਰ ਵਾਲੀਆਂ ਦੇ ਇਸ਼ਾਰਿਆਂ ਤੇ ਨੱਚ ਰਿਹਾ ਹੈ ਨਾ। ਸਾਰੀ ਦੁਨੀਆ ਨੱਚ ਰਹੀ ਹੈ, ਮਜਬੂਰੀ 'ਚ ਨੱਚ ਰਹੀ ਹੈ। ਓਏ ਮਜਬੂਰੀ ਵਿੱਚ ਹਰ ਕੋਈ ਨੱਚਦਾ, ਮਜਬੂਰੀ ਓ ਮਜਬੂਰੀ ਵਿੱਚ ਹਰ ਕੋਈ ਨੱਚਦਾ।
ਵਿੱਚ ਹਰ ਕੋਈ ਨੱਚਦਾ। ਮਜਬੂਰੀ ਵਿੱਚ ਹਰ ਕੋਈ ਨੱਚਦਾ।
ਤੇ ਇਸ਼ਕ 'ਚ ਨੱਚੇ ਕੋਈ ਕੋਈ।
ਮਜਬੂਰੀ ਵਿੱਚ ਹਰ ਕੋਈ ਨੱਚਦਾ, ਇਸ਼ਕ 'ਚ ਨੱਚੇ ਕੋਈ ਕੋਈ।
ਓ ਮਜਬੂਰੀ ਵਿੱਚ ਹਰ ਕੋਈ ਨੱਚਦਾ, ਇਸ਼ਕ 'ਚ ਨੱਚੇ ਕੋਈ ਕੋਈ।
ਮਜਬੂਰੀ ਵਿੱਚ ਹਰ ਕੋਈ ਨੱਚਦਾ, ਇਸ਼ਕ 'ਚ ਨੱਚੇ ਕੋਈ ਕੋਈ।
ਕੋਈ ਕੋਈ ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ।
ਓ ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ।
ਫੱਕਰ ਬਣੇ ਕੋਈ ਕੋਈ।
ਓ ਰਾਜਾ ਹਰ ਕੋਈ ਬਣਦਾ। ਉਹ ਕਦੇ ਫੱਕਰ ਦੇ ਹਾਲ ਨੂੰ, ਆ ਕਦੇ ਫੱਕਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲ ਤੋਂ ਆ ਬੇਹਾਲ ਹੋਵੇ। ਹੋ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਉਹ ਭਾਵੇਂ ਗੋਦੜੀ ਦੇ ਵਿੱਚ ਲਾਲ ਹੋਵੇ। ਹਾਏ। ਜੈ ਜੈ ਜੈ। मौज में जब आ गए, मौज में जब आ गए, कतरे से दरिया कर दिया।
कतरे से दरिया कर दिया, कतरे से दरिया कर दिया।
ਉਹ ਬਾਪੂ ਚਾਹਵੇ ਨਾ ਬਾਪੂ, ਜੇ ਬਾਪੂ ਚਾਹਵੇ, ਅੱਜ ਜਿੰਨਾ ਵੀ ਦੁਨੀਆ ਦੇ ਵਿੱਚ ਮਾਰ ਕਾਟ ਹੋ ਰਹੀ ਹੈ, ਝਗੜੇ ਹੋ ਰਹੇ ਨੇ ਧਰਮ ਦੇ ਨਾਮ ਤੇ, 1 ਮਿੰਟ 'ਚ ਖਤਮ ਕਰ ਸਕਦਾ ਜੇ ਬਾਪੂ ਚਾਹਵੇ, ਹੈ ਨਾ? ਪਰ ਉਹ ਆਪ ਕਹਿੰਦੇ ਨੇ, ਕਹਿੰਦੇ ਮੈਂ ਆਪਣੀ ਮਰਜ਼ੀ ਦੇ ਨਾਲ ਕੁਝ ਨਹੀਂ ਕਰਦਾ, ਜੋ ਮਹਾਮਾਈ ਕਹਿੰਦੀ ਉਦਾਂ ਕਰਦਾ। ਉਹ ਮਾਈ ਕਰਵਾਉਂਦੀ ਹੈ ਸਾਰਾ ਕੁਝ। ਬੋਲ ਸੱਚੇ ਦਰਬਾਰ ਕੀ। ਇਸ ਕਰਕੇ ਕਹਿਣਾ ਬਾਬਿਓ, ਜੇ ਜਾਈਏ ਪੂਰੇ ਹੀ ਜਾਈਏ, ਕਈ ਇੱਥੇ ਵੀ ਆਏ ਹੋਣੇ ਆ, ਵੈਸੇ ਮੈਨੂੰ ਨਹੀਂ ਲੱਗਦਾ ਕੋਈ ਐਸਾ ਹੋਣਾ ਹੈ, ਪਰ ਕਈ ਕਈ ਹੁੰਦੇ ਆ ਜਿਨ੍ਹਾਂ ਦੀ ਧੌਣ ਚ ਕੀਲਾ ਹੁੰਦਾ ਹੈ, ਉਹ ਜਗਰਾਤੇ 'ਚ ਜਾਂਦੇ ਵੀ ਆ ਪਰ ਮੱਥਾ ਨਹੀਂ ਟੇਕਦੇ। ਉਹਨਾਂ ਨੂੰ ਇੱਕ ਗੱਲ ਕਵਾਂ ਕਿ ਜੇ ਜਾਈਏ ਪੂਰੇ ਹੀ ਜਾਈਏ, ਸਿਰ ਘਰ ਛੱਡ ਕੇ ਨਾ ਜਾਈਏ, ਤੇ ਆਖਰ ਨੂੰ ਬੂਹਾ ਖੁੱਲ ਜਾਣਾ, ਭਾਈ ਦਰ ਛੱਡ ਕੇ ਨਾ ਜਾਈਏ। ਉਹ ਕਿਸੇ ਇੱਕ ਦਾ ਹੋ ਕੇ ਬਹਿ ਜਾ, ਇੱਕ ਦਾ, ਇਹਦਾ ਕਿਸੇ ਇੱਕ ਦਾ ਹੋ ਕੇ ਬਹਿ ਜਾ, ਨਹੀਂ ਤਾਂ ਬੜੇ ਪੈਣਗੇ ਧੱਕੇ, ਤੇ ਬਾਪੂ ਦੇ ਦਰ ਤੋਂ ਮਿਲਦੇ ਨੇ ਖੁੱਲਮ ਖੁੱਲੇ ਗੱਫੇ। ਓ ਹੋਏ ਹੋਏ। ਲੈ ਵੀ ਹੁਣ ਗੱਲ ਆ ਗਈ ਮੇਰੀ, ਮੇਰੇ ਵਰਗਿਆਂ ਦੀ। ਉੱਪਰੋਂ ਉੱਪਰੋਂ ਹਰ ਕੋਈ ਜਪਦਾ,
ਉੱਪਰੋਂ ਉੱਪਰੋਂ ਹਰ ਕੋਈ ਜਪਦਾ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਕੋਈ ਗੱਡੀ ਹਟਾ ਦੋ, ਕੋਈ ਚਾਹ ਬਣਾ ਲਓ।
ਜੈ ਮਾਤਾ ਦੀ।
ਐਦਾਂ ਦੇ ਵੀ ਐ ਜਿਹੜੇ ਮਾਲਾ ਲੈ ਕੇ ਬੈਠੇ ਹੁੰਦੇ ਆ ਤੇ ਨਾਲ ਕਹੀ ਜਾਂਦੇ, ਉਹ ਦੇਖਿਓ ਕੋਈ ਗੱਡੀ ਨੂੰ ਸਾਈਡ ਕਰ ਦੋ, ਕੋਈ ਗੱਡੀ ਲਾ ਨਾ ਜਾਵੇ, ਦੇਖਿਓ ਕਿਤੇ ਚਾਹ ਨਾ ਉਬਲਦੀ ਹੋਵੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਉਹ ਮੁੰਡੇ ਦਾ ਧਿਆਨ ਰੱਖਿਓ, ਮੁੰਡਾ ਬਾਹਰ ਨਾ ਨਿਕਲ ਜੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਉੱਪਰੋਂ ਉੱਪਰੋਂ ਹਰ ਕੋਈ ਜਪਦਾ,
ਉੱਪਰੋਂ ਉੱਪਰੋਂ ਹਰ ਕੋਈ ਜਪਦਾ।
ਓਏ ਉੱਪਰੋਂ ਉੱਪਰੋਂ ਹਰ ਕੋਈ ਜਪਦਾ, ਤੇ ਅੰਦਰੋਂ ਜਪੇ ਕੋਈ ਕੋਈ।
ਉੱਪਰੋਂ ਉੱਪਰੋਂ ਹਰ ਕੋਈ ਜਪਦਾ।
ਉੱਪਰੋਂ ਉੱਪਰੋਂ
ਹਰ ਕੋਈ ਜਪਦਾ, ਅੰਦਰੋਂ ਜਪੇ ਕੋਈ ਕੋਈ।
ਓਏ ਉੱਪਰੋਂ ਉੱਪਰੋਂ ਹਰ ਕੋਈ ਜਪਦਾ, ਅੰਦਰੋਂ ਜਪੇ ਕੋਈ ਕੋਈ।
ਉੱਪਰੋਂ ਉੱਪਰੋਂ ਹਰ ਕੋਈ ਜਪਦਾ, ਅੰਦਰੋਂ ਜਪੇ ਕੋਈ ਕੋਈ।
ਓ ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ
ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ, ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਓ ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ।
ਅਗਲੀ ਗੱਲ, ਅਗਲੀ ਗੱਲ, ਅਗਲੀ ਗੱਲ ਸੁਣ ਲਿਓ, ਅਗਲੀ ਗੱਲ ਸੁਣ ਲਿਓ। ਗੱਲ ਖਰੀ ਐ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਧਿਆਨ ਨਾਲ ਸਾਂਭ ਕੇ ਜ਼ਰਾ। ਕਹਿੰਦਾ ਲੋਕ ਦਿਖਾਵਾ ਹਰ ਕੋਈ ਕਰਦਾ,
ਲੋਕ ਦਿਖਾਵਾ ਹਰ ਕੋਈ ਕਰਦਾ।
ਮੇਰੇ ਵਰਗਾ ਜਾਂਦਾ, ਹਾਂ ਹਾਂ ਲੈ ਸੇਵਾ, ਬੜਾ ਦਿਖਾਵੇ ਵਾਸਤੇ ਕਈ ਜਣੇ ਆ ਚਾਰ ਫੁੱਲ ਜੇ ਸਾਈਡ ਕਰ ਦੇਣਗੇ ਵੀ ਚਿੱਟੇ ਚਾਦਰ ਤੇ ਕਿਤੇ ਦਾਗ ਨਾ ਲੱਗ ਜੇ, ਜਾਂ ਚਾਹ ਦਾ ਕੱਪ ਚੱਕ ਕੇ ਉਧਰ ਰੱਖ ਦਿੱਤਾ, ਇਹ ਕਰ ਦਿੱਤਾ, ਉਹ ਕਰ ਦਿੱਤਾ, ਤੇ ਨਾਲ ਵਾਲੇ ਨੂੰ ਦੇਖੀ ਜਾਣਾ ਵੀ ਉਹ ਮੈਨੂੰ ਦੇਖ ਤਾਂ ਰਿਹਾ, ਦੇਖ ਰਿਹਾ ਨਾ ਮੈਨੂੰ, ਵੀਡੀਓ ਬਣਦੀ ਨਾ।
ਲੋਕ ਦਿਖਾਵਾ ਹਰ ਕੋਈ ਕਰਦਾ, ਲੋਕ ਦਿਖਾਵਾ ਲੋਕ ਦਿਖਾਵਾ ਹਰ ਕੋਈ ਕਰਦਾ,
ਹਰ ਕੋਈ ਕਰਦਾ, ਦਿਖਾਵਾ ਹਰ ਕੋਈ ਕਰਦਾ,
ਤੇ ਸੇਵਾ ਕਰੇ ਕੋਈ ਕੋਈ। ਲੋਕ ਦਿਖਾਵਾ
ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ।
ਓ ਲੋਕ ਦਿਖਾਵਾ ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ।
ਲੋਕ ਦਿਖਾਵਾ ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ।
ਮੇਰੇ ਵਰਗਾ ਜਾਂਦਾ ਹੈ, ਕਿਸੇ ਗਰੀਬ ਨੂੰ 100 ਰੁਪਏ ਦਾ ਨੋਟ ਦੇਣ ਲੱਗਿਆ ਵੀਡੀਓ ਬਣਾ ਲੈਂਦਾ। ਆ ਦੇਖੋ ਜੀ, ਅੱਜ ਮੈਂ ਇਹਦੀ ਹੈਲਪ ਕਰ ਰਿਹਾ। ਉਹ ਬਾਬਿਓ, ਦਾਨ ਸੇਵਾ ਜਿਹੜੀ ਹੈ ਨਾ, ਉਹ ਕਹਿੰਦੇ ਜੇ ਸੱਜੇ ਹੱਥ ਨਾਲ ਸੇਵਾ ਕਰ ਰਹੇ ਹੋ ਨਾ, ਦਾਨ ਕਰ ਰਹੇ ਹੋ, ਤਾਂ ਖੱਬੇ ਹੱਥ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ। ਮੇਰੇ ਵਰਗਾ ਵੀਡੀਓ ਪਾ ਦਿੰਦਾ ਚੱਕ ਕੇ। ਐ ਨਹੀਂ, ਬਾਪੂ ਜੋ ਕਹਿੰਦਾ ਨਾ, ਉਹਦੇ ਕਹਿਣ ਤੇ ਚੱਲਿਓ ਵੀ, ਮਾਂ ਦੀ ਸਹੁੰ ਜ਼ਿੰਦਗੀ ਸਵਰ ਜਾਊਗੀ ਜੇ ਗੁਰੂ ਦੇ ਕਹਿਣੇ ਤੇ ਤੁਰ ਪਏ। ਬਸ ਇਹ ਹੈ ਕਿ ਜੇ ਬਾਪੂ ਦੇ ਨਾਲ ਲਾਈ ਹੈ ਨਾ, ਤਾਂ ਦਿਲੋਂ ਲਾਇਓ, ਹੈ ਨਾ? ਤਾੜੀ ਮਾਰ ਦਿਓ ਜਰਾ, ਕਿਉਂਕਿ ਕਈ ਐਸੇ ਵੀ ਨੇ ਜਿਹੜੇ ਸਿਰਫ ਤਾਂ ਆਂਦੇ ਆ ਕਿ ਲੰਗਰ ਬਹੁਤ ਸੋਹਣਾ ਮਿਲਦਾ ਯਾਰ, ਜਿਹੜੇ ਤਾਂ ਆਂਦੇ ਆ ਕਿ ਮੇਰਾ ਕੰਮ ਚੱਲ ਜੇ, ਮੇਰਾ ਕਾਰੋਬਾਰ ਚੱਲ ਜੇ, ਮੈਨੂੰ ਮੁੰਡਾ ਮਿਲ ਜੇ, ਮੇਰੀ ਕੋਠੀ ਪੈ ਜੇ। ਐਸੇ ਲਾਲਚ ਵਾਲੇ ਵੀ ਨੇ ਕਈ ਮੇਰੇ ਵਰਗੇ। ਪਰ ਬਾਬੇ ਭਗਤ ਉਹ ਨੇ ਜਿਹੜੇ ਬਾਪੂ ਨੂੰ ਬਾਪੂ ਕੋਲ ਮੰਗਣ ਵੀ ਖਸਮਾ ਸਾਨੂੰ ਤਾਂ ਤੂੰ ਚਾਹੀਦਾ ਯਾਰ, ਕੋਠੀਆਂ ਕਾਰਾਂ ਤਾਂ ਆਪੇ ਆ ਜਾਣੀਆਂ। ਜਿਹੜੇ ਮੰਨਦੇ ਨੇ ਇਸ ਗੱਲ ਨੂੰ, ਹੱਥ ਉੱਪਰ ਕਰਕੇ ਦਿਖਾਓ ਜ਼ਰਾ। ਇਸ ਕਰਕੇ ਕਹਿ ਰਿਹਾ, ਲੋਕ ਦਿਖਾਵਾ ਹਰ ਕੋਈ ਕਰਦਾ, ਲੋਕ ਦਿਖਾਵਾ ਸੇਵਾ ਕਰੇ ਕੋਈ ਕੋਈ।
ਹਰ ਕੋਈ ਕਰਦਾ,
ਲੋਕ ਦਿਖਾਵਾ
ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ।
ਓ ਲੋਕ ਦਿਖਾਵਾ ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ। ਲੋਕ ਦਿਖਾਵਾ
ਹਰ ਕੋਈ ਕਰਦਾ, ਸੇਵਾ ਕਰੇ ਕੋਈ ਕੋਈ।
ਓ ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ।
ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਰਾਜਾ ਹਰ ਕੋਈ ਬਣਦਾ, ਫੱਕਰ ਬਣੇ ਕੋਈ ਕੋਈ। ਹਰ ਕੋਈ ਬਣਦਾ।